ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, Jio ਦਾ ਸਾਲ ਦੋ ਹਜ਼ਾਰ ਸਤਾਰਾਂ ਦਾ ਨਵੇਂ ਸਾਲ ਦਾ ਆਫਰ ਖਤਮ ਹੋਣ ਵਾਲਾ ਹੈ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਨੂੰ। ਪਰ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਹੁਣ Jio ਲੈ ਕੇ ਆਇਆ ਹੈ ਆਪਣੇ ਪ੍ਰਾਈਮ ਕਸਟਮਰਸ ਲਈ ਅਨਲਿਮਟਿਡ ਇੰਟਰਨੈਟ ਇਕੱਤੀ ਮਾਰਚ ਦੋ ਹਜ਼ਾਰ ਅਠਾਰਾਂ ਤੱਕ। ਤੁਹਾਨੂੰ ਸਿਰਫ ਖਰਚਣੇ ਪੈਣਗੇ ਨੜਿਨਵੇਂ ਰੁਪਏ ਇੱਕ ਸਾਲ ਦੇ ਲਈ, ਤੇ ਤੁਹਾਨੂੰ ਹਰ ਮਹੀਨੇ ਤਿੰਨ ਸੌ ਤਿੰਨ ਰੁਪਏ ਦਾ ਰੀਚਾਰਜ ਕਰਾਉਣਾ ਪਏਗਾ। ਇਸ ਦੇ ਨਾਲ ਤੁਹਾਨੂੰ ਇਹੀ ਸਕੀਮ ਜੋ ਚੱਲ ਰਹੀ ਹੈ, ਉਹ ਦੁਬਾਰਾ ਮਿਲੇਗੀ, ਜਿਸ ਵਿੱਚ ਤੁਹਾਨੂੰ ਹਰ ਦਿਨ ਇੱਕ ਜੀ ਬੀ ਮਿਲਿਆ ਕਰੇਗਾ, ਜਾਣੀ ਕਿ ਤੀਹ ਦਿਨਾਂ ਵਿੱਚ ਤੀਹ ਜੀ ਬੀ। ਇਸ ਸਕੀਮ ਨੂੰ ਪਾਉਣ ਲਈ ਤੁਸੀਂ Jio dot com 'ਤੇ ਜਾ ਸਕਦੇ ਹੋ ਜਾਂ ਕਿਸੇ ਵੀ ਰਿਟੇਲਰ ਕੋਲ ਜਾ ਸਕਦੇ ਹੋ। ਇਹ ਸਕੀਮ ਤੁਹਾਨੂੰ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਹੀ ਐਕਟੀਵੇਟ ਕਰਨੀ ਹੋਵੇਗੀ। ਧੰਨਵਾਦ।